ਅਗਲੀ ਖਬਰ Jalalabad ਤੋਂ ਹੈ, ਜਿੱਥੇ ਪੁਲਿਸ ਦਾ ਵੱਡਾ ਐਕਸ਼ਨ ਵੇਖਣ ਨੂੰ ਮਿਲਿਆ। ਤਾਂ ਵੱਡੀ ਖਬਰ ਹੈ, ਵਰਤ ਵਾਲਾ ਆਟਾ ਖਾਣ ਦੇ ਮਾਮਲੇ ਦੇ ਵਿੱਚ FIR ਦਰਜ ਹੋ ਗਈ ਹੈ। ਪੁਲਿਸ ਦੇ ਵੱਲੋਂ ਅਣਪਛਾਤਿਆਂ ਦੇ ਖਿਲਾਫ ਦੱਸਦੇ ਕਿ ਕੇਸ ਦਰਜ ਕੀਤਾ ਗਿਆ ਹੈ। ਸਿਹਤ ਵਿਭਾਗ ਨੇ ਕਈ ਦੁਕਾਨਾਂ ਦੇ ਸੈਂਪਲ ਭਰੇ ਨੇ। ਆਟਾ ਖਾਣ ਦੇ ਨਾਲ 58 ਲੋਕਾਂ ਦੀ ਸਿਹਤ ਵਿਗੜ ਗਈ ਸੀ। ਹਾਲਾਂਕਿ ਸ਼ੁਰੂਆਤ ਦੇ ਵਿੱਚ ਜਦੋਂ ਇਹ ਖਬਰ ਆਉਂਦੀ ਹੈ ਤਾਂ ਉਸ ਵੇਲੇ 23 ਲੋਕ ਦੱਸੇ ਜਾ ਰਹੇ ਸੀ ਕਿ ਬਿਮਾਰ ਹੋਏ ਨੇ, ਪਰ ਉਸ ਤੋਂ ਬਾਅਦ ਹੁਣ 58 ਤੱਕ ਇਹ ਗਿਣਤੀ ਪਹੁੰਚ ਗਈ ਹੈ। ਲੋਕਾਂ ਨੂੰ ਹਸਪਤਾਲ 'ਚ ਭਰਤੀ ਕਰਾਇਆ ਗਿਆ ਹੈ। ਉਹਨਾਂ ਨੂੰ ਉਲਟੀਆਂ ਅਜਿਹੀ ਸਮੱਸਿਆ ਜਿਹੜੀ ਹੈ ਉਹ ਆਈ ਸੀ, ਬੇਹੋਸ਼ ਤੱਕ ਹੋ ਗਏ ਸਨ। ਇਸ ਤਰੀਕੇ ਦੀ ਨੌਬਤ ਆਈ ਸੀ ਕਿਉਂਕਿ ਵਰਤ ਜਿਹੜਾ ਹੈ ਉਹ ਰੱਖਿਆ ਜਾਂਦਾ ਹੈ ਨਰਾਤਿਆਂ ਦੇ ਵਿੱਚ ਔਰ ਕੁੱਟੂ ਦਾ ਆਟਾ ਹੁੰਦਾ ਹੈ ਜੇ ਕਿ ਖਾਣ ਦੇ ਨਾਲ ਜਿਹਨਾਂ ਦੀ ਲੋਕਾਂ ਦੀ ਸਿਹਤ ਖਰਾਬ ਹੋਈ ਹੈ ਔਰ ਅਜਿਹਾ ਪਹਿਲੀ ਵਾਰ ਨਹੀਂ ਹੋਇਆ, ਪਹਿਲਾਂ ਵੀ ਅਜਿਹੀਆਂ ਖਬਰਾਂ ਆਉਂਦੀਆਂ ਰਹੀਆਂ ਨੇ। ਤਾਂ ਪ੍ਰਦੀਪ ਕੁਮਾਰ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਪ੍ਰਦੀਪ, ਇੱਕ ਤਾਂ FIR ਦਰਜ ਹੋ ਗਈ ਹੈ, ਦੂਸਰਾ ਹੋਰ ਕੀ ਕੁਝ ਜਾਣਕਾਰੀ ਹੈ, ਕੀ ਕੁਝ ਹੁਣ ਤੱਕ ਕਾਰਵਾਈ ਹੋਈ ਹੈ?
ਬਿਲਕੁਲ ਗੁਰਜੋਤ, ਜਿਹੜਾ ਇਸ ਮਾਮਲੇ ਦੇ ਅੰਦਰ ਜਿਹੜਾ ਸਿਹਤ ਵਿਭਾਗ ਵੱਲੋਂ ਸੈਂਪਲਿੰਗ ਕੀਤੀ ਜਾ ਰਹੀ ਹੈ, ਲਗਾਤਾਰ ਜਿਹੜਾ ਇਹ ਐਕਸ਼ਨ ਵਿੱਚ ਪ੍ਰਸ਼ਾਸਨ ਦਿਖਾਈ ਦੇ ਰਿਹਾ ਹੈ। ਜਿੱਥੇ ਪੁਲਿਸ ਵੱਲੋਂ ਜਿਹੜੀ FIR ਦਰਜ ਕੀਤੀ ਗਈ ਹੈ, ਉੱਥੇ ਦੂਜੇ ਪਾਸੇ ਡਿਪਟੀ ਕਮਿਸ਼ਨਰ ਫਾਜ਼ਿਲਕਾ ਵੱਲੋਂ ਜਿਹੜਾ ਹੈ ਇਸ ਦੀ ਜਾਂਚ ਦੇ ਆਦੇਸ਼ ਦਿੱਤੇ ਗਏ ਨੇ ਤੇ ਦੂਜੇ ਪਾਸੇ ਇਸ ਦੇ ਤਾਰ ਜਿਹੜਾ ਅੰਮ੍ਰਿਤਸਰ ਦੇ ਨਾਲ ਜੁੜ ਰਹੇ ਨੇ। ਕਿਹਾ ਜਾ ਰਿਹਾ ਕਿ ਜਿਹੜੇ ਆਟੇ ਦੀ ਸਪਲਾਈ ਹੋਈ ਸੀਗੀ ਉਹ ਅੰਮ੍ਰਿਤਸਰ ਤੋਂ ਹੋਈ ਸੀਗੀ, ਜਿਸ ਨੂੰ ਲੈ ਕੇ ਉੱਥੋਂ ਦੇ ਸਿਹਤ ਵਿਭਾਗ ਨੂੰ ਕਿਹਾ ਗਿਆ ਕਿ ਉਹ ਜਿੱਥੋਂ ਆਟਾ ਨਿਕਲਿਆ ਉੱਥੋਂ ਦੀ ਸੈਂਪਲਿੰਗ ਕੀਤੀ ਜਾਵੇ ਤਾਂ ਜੋ ਜਿਹੜਾ ਇਸ ਦਾ ਪਤਾ ਲੱਗ ਸਕੇ ਕਿ ਆਖਿਰ ਕਾਰਨ ਕੀ ਰਿਹਾ ਕਿ ਇਹ ਆਟਾ ਜ਼ਹਿਰੀਲਾ ਹੋਇਆ ਕਿਵੇਂ। ਪਰ ਇਸ ਮਾਮਲੇ ਦੇ ਅੰਦਰ ਜਿਹੜਾ ਹੈਗਾ ਮਰੀਜ਼ਾਂ ਦੀ ਵੀ ਗਿਣਤੀ ਜਿਹੜੀ ਹੈ ਵਧੀ ਹੈ। ਪਿਛਲੇ ਕੱਲ ਜਿਹੜਾ ਮਰੀਜ਼ ਸੀਗੇ, 23 ਮਰੀਜ਼ਾਂ ਦੀ ਜਿਹੜੀ ਗਿਣਤੀ ਦੱਸੀ ਗਈ ਸੀਗੀ ਜੋ ਕਿ ਸਰਕਾਰੀ ਹਸਪਤਾਲਾਂ ਦੇ ਅੰਦਰ ਜਿਹੜੇ ਐਡਮਿਟ ਹੋਏ ਸੀਗੇ, ਉੱਥੇ ਡਿਪਟੀ DSP Jalalabad ਵੱਲੋਂ ਦੱਸਿਆ ਗਿਆ ਕਿ ਜਿਹੜਾ 35 ਮਰੀਜ਼ ਜਿਹੜੇ ਵੱਖ-ਵੱਖ ਹਸਪਤਾਲਾਂ ਦੇ ਅੰਦਰ ਹੋਰ ਜਿਹੜੇ ਭਰਤੀ ਹੋਏ ਸੀਗੇ ਜਿਨ੍ਹਾਂ ਦਾ ਇਲਾਜ ਚੱਲ ਰਿਹਾ ਸੀਗਾ ਤੇ ਕੁਝ ਮਰੀਜ਼ ਜਿਹੜੇ ਦਾਖਲ ਨੇ ਤੇ ਕੁਝ ਮਰੀਜ਼ਾਂ ਨੂੰ ਜਿਹੜੀ ਹੈ ਛੁੱਟੀ ਮਿਲ ਗਈ ਹੈ। ਫਿਲਹਾਲ ਦੀ ਘੜੀ ਵਿੱਚ ਮਾਮਲਾ ਗੰਭੀਰਤਾ ਦੇ ਨਾਲ ਜਿਹੜਾ ਪ੍ਰਸ਼ਾਸਨ ਡੂੰਘਾਈ ਨਾਲ ਇਸ ਦੀ ਜਾਂਚ ਕਰ ਰਿਹਾ ਹੈ ਤੇ ਇਸ ਮਾਮਲੇ ਦੇ ਅੰਦਰ ਕੀ ਨਿਕਲ ਕੇ ਆਉਂਦਾ ਇਹ ਵੇਖਣਾ ਪਵੇਗਾ। ਜੀ ਗੁਰਜੋਤ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਪ੍ਰਦੀਪ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਕੁੱਲ ਮਿਲਾ ਕੇ ਕਾਫੀ ਐਕਸ਼ਨ ਜਿਹੜਾ ਹੈ ਇੱਥੇ ਹੁਣ ਵੇਖਣ ਨੂੰ ਮਿਲਿਆ ਹੈ ਔਰ News18 ਨੇ ਪ੍ਰਮੁੱਖਤਾ ਦੇ ਨਾਲ ਇਸ ਖਬਰ ਨੂੰ ਦਿਖਾਇਆ ਸੀ। ਤਾਂ ਹੁਣ 58 ਲੋਕਾਂ ਦੀ ਸਿਹਤ ਵਿਗੜ ਗਈ ਹੈ।
ਬੈੱਡ ਤੇ ਬੇਸੁੱਧ ਪਏ ਇਹਨਾਂ ਲੋਕਾਂ ਨੂੰ ਦੇਖ ਕੇ ਇੰਜ ਲੱਗ ਰਿਹਾ ਹੈ ਜਿਵੇਂ ਸਾਰੇ ਹੀ ਕੋਈ ਨਸ਼ੀਲੀ ਚੀਜ਼ ਖਾ ਕੇ ਸੁੱਤੇ ਪਏ ਹੋਣ, ਪਰ ਤੁਸੀਂ ਜਾਣ ਕੇ ਹੈਰਾਨ ਹੋ ਜਾਓਗੇ ਕਿ ਇਹਨਾਂ ਸਾਰਿਆਂ ਦੀ ਇਹ ਹਾਲਤ ਵਰਤ ਵਾਲਾ ਆਟਾ ਖਾਣ ਦੇ ਕਰਕੇ ਹੋਈ ਹੈ।
ਇਹਨਾਂ ਲੋਕਾਂ ਨੇ ਜਿੱਦਾਂ ਹੀ ਖਾਣਾ ਖਾਧਾ ਤਾਂ ਸਾਰਿਆਂ ਨੂੰ ਘਬਰਾਹਟ, ਚੱਕਰ ਤੇ ਉਲਟੀਆਂ ਆਉਣ ਲੱਗੀਆਂ, ਜਿਸ ਤੋਂ ਬਾਅਦ ਮਰੀਜ਼ਾਂ ਨੂੰ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਵਿਧਾਇਕ ਗੋਲਡੀ ਕੰਬੋਜ ਨੇ ਪਹੁੰਚ ਕੇ ਬਿਮਾਰ ਲੋਕਾਂ ਦਾ ਹਾਲ ਜਾਣਿਆ।
खाना खाया शाम को, खाना खा के तुरंत ही ये 10, 15, 20 मिनट बाद कहने लगे सारे चक्कर आ रहे, चक्कर आ रहे। कहने लगे किसी चीज़ में कुछ मिलाया तो नहीं। हम लोगों ने कहा खाना सब बढ़िया तरह से बना, कोई चीज़ की मिलावट नहीं थी। फिर आटे की बाजार से लेकर व्रत वाला, इन लोगों ने कहा लगता है उसी चीज़ में कुछ मिलावट थी। बस वो रोटी खाते ही सारे गिर पड़े।
ਡਾਕਟਰਾਂ ਦੇ ਮੁਤਾਬਿਕ ਇੱਕ ਤੋਂ ਬਾਅਦ ਇੱਕ 2 ਦਰਜਨ ਦੇ ਕਰੀਬ ਮਰੀਜ਼ ਹਸਪਤਾਲ ਵਿੱਚ ਆਣੇ ਸ਼ੁਰੂ ਹੋਏ, ਜਿਨ੍ਹਾਂ ਵਿੱਚ ਇੱਕੋ ਵਰਗੇ ਲੱਛਣ ਪਾਏ ਗਏ। ਜਦੋਂ ਸਾਰਿਆਂ ਤੋਂ ਪੁੱਛ ਪੜਤਾਲ ਕੀਤੀ ਤਾਂ ਸਾਰਿਆਂ ਨੇ ਹੀ ਵਰਤਾਂ ਵਾਲਾ ਆਟਾ ਖਾਣ ਦੀ ਗੱਲ ਕਹੀ।
ਕੁਝ ਪੇਸ਼ੈਂਟਸ ਆਉਣਾ ਸ਼ੁਰੂ ਹੋਏ ਜਿਨ੍ਹਾਂ ਨੂੰ ਚੱਕਰ, ਸਿਰ ਦਰਦ, ਘਬਰਾਹਟ ਤੇ ਉਲਟੀ ਦੇ ਨਾਲ ਜਿਹੜਾ ਪੇਸ਼ੈਂਟ ਸਿੰਪਟਮਸ ਲੈ ਕੇ ਆ ਰਹੇ ਸੀਗੇ। ਜਦੋਂ ਸਾਰਾ ਵਰਕਅਪ ਕੀਤਾ ਗਿਆ, ਦੇਖਿਆ ਗਿਆ, ਉਹਨਾਂ ਦੀ ਹਿਸਟਰੀ ਲਈ ਗਈ, ਇਹ ਦੇਖਿਆ ਗਿਆ ਕਿ ਉਹਨਾਂ ਨੇ ਨਵਰਾਤਰਿਆਂ ਦੇ ਵਿੱਚ ਵਰਤ ਵਾਲਾ ਖਾਣਾ ਖਾਧਾ, ਚਾਹੇ ਕਿਸੇ ਨੇ ਕੋਈ ਆਟੇ ਦੀ ਰੋਟੀ ਖਾਧੀ ਜਾਂ ਚਾਵਲ ਖਾਧੇ, ਉਹਦੇ ਤੋਂ ਬਾਅਦ ਉਹਨਾਂ ਨੂੰ ਇਹ ਦਿੱਕਤ ਆਈ ਹੈ।
ਦੂਜੇ ਪਾਸੇ ਇਸ ਘਟਨਾ ਤੋਂ ਬਾਅਦ ਪ੍ਰਸ਼ਾਸਨ ਤੁਰੰਤ ਹਰਕਤ ਵਿੱਚ ਆਇਆ, ਜਿੱਥੇ ਸਿਵਲ ਸਰਜਨ ਦੇ ਵੱਲੋਂ ਸਿਹਤ ਮਹਿਕਮੇ ਦੀਆਂ ਟੀਮਾਂ ਨੂੰ ਪੂਰੇ ਸ਼ਹਿਰ 'ਚੋਂ ਆਟੇ ਦੇ ਸੈਂਪਲ ਲੈਣ ਦੇ ਹੁਕਮ ਦਿੱਤੇ, ਤਾਂ ਦੂਜੇ ਪਾਸੇ ਮਰੀਜ਼ਾਂ ਦਾ ਹਾਲ ਜਾਣਨ ਪਹੁੰਚੇ ਵਿਧਾਇਕ ਗੋਲਡੀ ਕੰਬੋਜ ਨੇ ਖਰਾਬ ਆਟਾ ਵੇਚਣ ਵਾਲੇ ਮੁਲਜ਼ਮਾਂ ਦੇ ਖਿਲਾਫ ਸਖਤ ਕਾਰਵਾਈ ਦੀ ਗੱਲ ਕਹੀ।
ਜਿੱਥੋਂ ਤੱਕ ਆਟੇ ਦੀ ਗੱਲ ਹੈ ਤਾਂ ਸਾਡੀ ਫੂਡ ਸੈਂਪਲਿੰਗ ਟੀਮ ਨੂੰ ਅਸੀਂ ਹਦਾਇਤਾਂ ਜਾਰੀ ਕਰਤੀਆਂ, ਉਹਨਾਂ ਦੀ ਅਸੀਂ ਪ੍ਰੋਪਰ ਸੈਂਪਲਿੰਗ ਕਰ ਰਹੇ ਹਾਂ ਔਰ ਉਹਨਾਂ ਵਿਰੁੱਧ ਬਣਦੀ ਕਾਰਵਾਈ ਕੀਤੀ ਜਾਊ। ਟੋਟਲ 23 ਬੰਦੇ ਰਿਪੋਰਟਸ ਕੀਤੀ ਹੈ ਜੀ, ਸਾਰੀ ਜ਼ਿਲ੍ਹੇ ਚੋਂ ਅਸੀਂ ਰਿਪੋਰਟ ਕਲੈਕਟ ਕੀਤੀ।
ਹੁਣ ਪ੍ਰਸ਼ਾਸਨ ਨੇ ਸਾਰੀ ਆਦਾ ਚੈਕਿੰਗ ਸ਼ੁਰੂ ਕਰਤੀ ਹੈ। ਕਿਹੜਾ ਕਿਹੜਾ ਕਿਸੇ ਨੇ ਗਲਤ ਕੰਮ ਕਰਿਆ, ਉਹਦੇ ਤੇ ਪ੍ਰੋਪਰ ਕਾਰਵਾਈ ਹੋਊਗੀ।
ਖਰਾਬ ਆਟਾ ਵੇਚਣ ਵਾਲਿਆਂ ਨੇ ਜਿੱਥੇ ਇਹਨਾਂ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕੀਤਾ, ਉੱਥੇ ਹੀ ਉਹਨਾਂ ਲੋਕਾਂ ਦੀ ਆਸਥਾ ਨੂੰ ਵੀ ਠੇਸ ਪਹੁੰਚਾਈ ਹੈ। ਹੁਣ ਵੇਖਣਾ ਹੋਏਗਾ ਕਿ ਸਿਹਤ ਵਿਭਾਗ ਤੇ ਪ੍ਰਸ਼ਾਸਨ ਮੁਲਜ਼ਮਾਂ ਦੇ ਖਿਲਾਫ ਕੀ ਕਾਰਵਾਈ ਕਰਦਾ ਹੈ। Jalalabad ਤੋਂ ਪ੍ਰਦੀਪ ਕੁਮਾਰ ਦੀ ਰਿਪੋਰਟ, News18 Punjab.